ਮੇਰਾ ਪੁਸ਼ਪਿੰਦਰ ਜੱਗੀ ਹੈ ਜੀ ਇਹ ਕਿਹੜਾ ਏਰੀਆ ਇਹ ਮਾਡਲ ਟਾਉਨ ਫੇਸ 2 ਦਾ ਹੈਗਾ ਜੀ ਅਸੀਂ ਭੱਗ ਰੋਡ ਬਾਈ ਨੰਬਰ ਗਲੀ 'ਚ ਹੈਗੇ ਆਂ ਇਹ ਰਾਤ 1 ਵਜੇ ਦੀ ਗੱਡੀਆਂ ਭੰਨ ਕੇ ਗਏ ਆ ਜੀ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਤੇ ਉਹ ਪੰਜ ਕਰਕੇ ਗਏ ਆ ਜੀ ਉਸ ਤੋਂ 4 ਸਾਢੇ ਸੀਗੀਆਂ ਜੀ ਅਸੀਂ ਸਿਮਰਨ ਕਰਾਇਆ ਹੋਇਆ ਸੀ ਜੀ ਸਾਡੇ ਘਰ ਸਿਮਰਨ ਸੀਗਾ ਜੀ ਰਾਤ ਦਾ ਤੇ ਉਹਦੇ ਉਹਦੇ ਬਿਹਾਫ ਤੇ ਆ ਚੱਲ ਰਿਹਾ ਸੀਗਾ ਦੋ ਤੱਕ ਸੰਗਤ ਦੀ ਗੱਡੀਆਂ ਸੀਗੀਆਂ ਜੀ ਤੇ ਉਹ ਚਲੀ ਗਈਆਂ ਹੈਗੀਆਂ ਜੜੀ ਗਈਆਂ ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਜੀ ਆਪਸ ਵਿੱਚ ਉੱਥੇ ਲੜਾਈ ਹੋਈ ਹੈ ਆਪਸ ਬੰਦਿਆਂ ਦੀ 5-7 ਮਿੰਟ ਬਾਅਦ ਉਹ ਬੰਦਿਆਂ ਨੂੰ ਕੱਢਿਆ ਹੈਗਾ 5-7 ਮਿੰਟ ਬਾਅਦ ਉਹਨਾਂ ਨੇ 20-25 ਬੰਦੇ ਇਕੱਠੇ ਹੋ ਕੇ ਆਏ ਆ ਉਹਨਾਂ ਦੇ ਹੱਥ ਜਿਹੜੀ ਗੱਡੀ ਆਈ ਜੋ ਵੀ ਆਇਆ ਉਹ ਭਰ ਲੈ ਗਏ ਜੀ ਹਾਂ ਜੀ ਪੁਲਿਸ 2 ਵਜੇ ਤੇ ਗੇਟ ਪਹੁੰਚੀ ਹੈ ਜੀ ਫੋਨ ਬਹੁਤ ਕੀਤੇ ਹੈਗੇ ਆ 10 ਕਾਲ ਤੋਂ ਜ਼ਿਆਦਾ ਕਾਲਸ ਗਈਆਂ ਹੈਗੇ ਉਹਨਾਂ ਨੂੰ 100 ਨੰਬਰ ਤੇ 112 ਨੰਬਰ ਤੇ ਬਟ ਬਹੁਤ ਲੇਟ ਰਿਸਪਾਂਸ ਕੀਤਾ ਉਹਨਾਂ ਨੇ ਮੈਂ ਐਡਵੋਕੇਟ ਰਾਜਵਿੰਦਰ ਸਿੰਘ ਸਿੱਧੂ ਪ੍ਰਧਾਨ ਸ਼ੋਮਣੀ ਕਾਲੀਦਲ ਬਠਿੰਡਾ ਸ਼ਹਿਰੀ ਇਹ ਰਾਤ ਇਸ ਫੇਸ 2 ਦੇ ਏਰੀਆ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕੋਈ 30 35 ਦੇ ਆਸ-ਪਾਸ ਗੁੰਡਾ ਅੰਸਰ ਆ ਕੇ ਇੱਥੇ ਗਲੀ ਦੇ ਵਿੱਚ ਖੜੀਆਂ ਇਹਨਾਂ ਕਾਰਾਂ ਪੰਜ ਕਾਰਾਂ ਨੂੰ ਬੁਰੀ ਤਰ੍ਹਾਂ ਭੰਨ ਕੇ ਗਏ ਹੈ ਸਾਹਮਣੇ ਘਰ ਦੇ ਵਿੱਚ ਕੀਰਤਨ ਸੀਗਾ ਕੁਝ 10-15 ਬੰਦੇ ਕੀਰਤਨ ਕਰ ਰਹੇ ਸੀ ਤੇ ਇੰਦਰ ਪਿਛਲੇ ਪਾਸੇ ਜਗਰਾਤਾ ਸੀਗਾ ਸੁਣਨ ਦੇ ਵਿੱਚ ਇਹ ਗੱਲ ਆਈ ਹੈ ਵੀ ਜਗਰਾਤੇ ਦੇ ਕੋਈ ਦੋ ਗਰੁੱਪ ਨੇ ਉਹਨਾਂ ਦੀ ਆਸਮੇਂ ਕੋਈ ਉੱਥੇ ਲੜਾਈ ਹੋਈ ਹੈ ਉੱਥੋਂ ਨਿਕਲ ਕੇ ਤੇ ਇਹ ਕਾਰਾਂ ਦਾ ਨੁਕਸਾਨ ਕਰਕੇ ਗਏ ਹੈ ਉਹਨਾਂ ਕੋਲ ਤੇਜ ਹਥਿਆਰ ਰਾੜਾਂ ਵਗੈਰਾ ਬਹੁਤ ਖਤਰਨਾਕ ਹਥਿਆਰ ਸਨ ਜਿਨ੍ਹਾਂ ਨੇ ਕਾਰਾਂ ਦੀਆਂ ਸਾਈਡਾਂ ਵੀ ਵੜ ਦਤੀਆਂ ਤੇ ਸ਼ੀਸ਼ੇ ਵੀ ਤੋੜ ਦਿੱਤੇ ਮੈਂ ਤਾਂ ਇਹ ਕਹਿਣਾ ਕਿ ਮੁੱਖ ਮੰਤਰੀ ਕਿੱਥੇ ਆ ਕਿੱਥੇ ਸਰਕਾਰ ਆ ਤੇ ਕਿੱਥੇ ਪ੍ਰਸ਼ਾਸਨ ਹੈ ਲੋਕਾਂ ਦੀ ਸੇਫਟੀ ਕੀ ਹੈ ਜੇ ਇੱਕ ਪੌਸ਼ ਏਰੀਏ ਦੇ ਵਿੱਚ ਇਹ ਹਾਲਾਤ ਹੁੰਦੇ ਆ ਤਾਂ ਤੁਸੀਂ ਆਮ ਬਸਤੀਆਂ ਦੇ ਵਿੱਚ ਜਾਂ ਆਮ ਸ਼ਹਿਰ ਦੇ ਵਿੱਚ ਆ ਰਾਹ ਖੇੜੇ ਦੇ ਵਿੱਚ ਇੱਕ ਬੰਦੇ ਦੀ ਕੀ ਸੇਫਟੀ ਹੈ ਸਰਕਾਰ ਕਿੱਥੇ ਸੁੱਤੀ ਪਈ ਹੈ ਜਿਹੜੀ ਬਣਨ ਤੋਂ ਪਹਿਲਾਂ ਦਾਅਵੇ ਵੱਡੇ ਵੱਡੇ ਕੀਤੇ ਸੀਗੇ ਕਿ ਸਰਕਾਰ ਇਹ ਪਿੰਡਾਂ ਤੋਂ ਚੱਲਿਆ ਗੁਰੂ ਦੀ ਸਰਕਾਰ ਸੱਥਾਂ ਤੋਂ ਚੱਲਿਆ ਕਰੂਗੀ ਅੱਜ ਸਰਕਾਰ ਮੈਨੂੰ ਲੱਗਦਾ ਕੱਲੇ ਠੇਕੇ ਤੋਂ ਚੱਲੀ ਜਾਂਦੀ ਹੈ ਹੋਰ ਕਿੱਥੋਂ ਚੱਲਦੀ ਨਹੀਂ ਇਹ ਸਰਕਾਰ ਦਾ ਜਨਾਜਾ ਔਰ ਲਾਅ ਆਰਡਰ ਦਾ ਜਨਾਜਾ ਨਿਕਲਿਆ ਹੋਇਆ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੈ ਅਸੀਂ ਮੰਗ ਕਰਦੇ ਆਂ ਵੀ ਸਵੰਧਤ ਲੋਕਾਂ ਦੇ ਉੱਤੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਜੋ ਜਿਹੜੇ ਆਮ ਲੋਕ ਆ ਉਹ ਡਰ ਡਰ ਤੋਂ ਬਾਹਰ ਆ ਕੇ ਆਪਦੀ ਜ਼ਿੰਦਗੀ ਜਿਉਂ ਜਿਉਂ ਸਕਣ ਮੈਨੂੰ ਦੱਸੋ ਕੱਲੇ ਕਿਹੜੇ ਬੰਦੇ ਦਾ ਜੇ ਮੰਨ ਲਓ ਕੱਲ ਨੂੰ ਇੱਕ ਭਾਈ ਸਾਹਿਬ ਨੇ ਦੇਖਿਆ ਬਾਹਰ ਨਿਕਲ ਕੇ ਉਹਨਾਂ ਨਾਲ ਕੋਲ ਉਹ ਲਲਕਾਰੇ ਮਾਰ ਰਹੇ ਸੀ ਤੇ ਜੇ ਕੁਝ ਬੋਲਦੇ ਤੇ ਇਹਨਾਂ ਨੂੰ ਕਿਹੜੇ ਛੱਡਦੇ ਹੋ ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਨੱਥ ਪਾਉਣੀ ਅਤਿ ਜ਼ਰੂਰੀ ਹੈ ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਸ਼ਾਂਤੀ ਜੇ ਕਿਸੇ ਸਟੇਟ ਦੇ ਵਿੱਚ ਸ਼ਾਂਤੀ ਹੈ ਨਹੀਂ ਤੇ ਨਾ ਉੱਥੇ ਵਪਾਰ ਆਵੇ ਨਾ ਤਰੱਕੀ ਹੋਵੇ ਵਪਾਰ ਦਾ ਸਾਡਾ ਪਹਿਲੇ ਹੀ ਬਾਹਰ ਜਾ ਰਿਹਾ ਤੇ ਜੇ ਇਹੋ ਜਿਹੀਆਂ ਘਟਨਾਵਾਂ ਹੋਣ ਲੱਗੀਆਂ ਵਪਾਰੀ ਸਾਡੇ ਪੰਜਾਬ ਦੇ ਵਿੱਚ ਕਿਵੇਂ ਪੈਸਾ ਲਾਊਗਾ ਜਿਹੜੀਆਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਇੰਨਾ ਵਪਾਰ ਲਿਆਵਾਂਗੇ ਕਿਸ ਫਲਾਨੇ ਕਾਰਖਾਨੇ ਲਿਆਵਾਂਗੇ ਕਾਰਖਾਨੇ ਵਾਲਾ ਨੇ ਆ ਕੇ ਮਰਨਾ ਇੱਥੇ ਕੀ ਕਰੋਣਾ ਕਾਰਖਾਨੇ ਵਾਲੇ ਨੇ ਇੱਥੇ ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਮੁੱਖ ਮੰਤਰੀ ਸਾਹਿਬ ਕੱਲੀਆਂ ਗੱਲਾਂ ਨਾ ਮਾਰੋ ਕੰਮ ਕਰੋ ਕੱਲੇ ਗੱਪ ਸੁਣਾ ਕੇ ਲੋਕਾਂ ਨੂੰ ਤੁਸੀਂ ਚੁਟਕਲੇ ਸੁਣਾ ਸੁਣਾ ਸਹੀ ਜਣੇ ਉਹ ਚੁਟਕਲੇ ਨਾਲ ਢੱਡ ਨਹੀਂ ਪਰਦੇ ਲੋਕਾਂ ਦੀਆਂ ਹਾਲਾਤ ਦੇਖੋ ਲੋਕਾਂ ਦੇ ਹਾਲਾਤ ਤੇ ਤਰਸ ਕਰੋ ਮਾੜਾ ਮੋਟਾ ਇਹ ਮੇਰਾ ਨਾਮ ਹੈ ਤੇਲ ਸਿੰਘ ਬੁੱਟਰ ਤੇ ਅਸੀਂ ਇੱਥੋਂ ਦੇ ਐਮਸੀ ਐ ਮੇਰੀ ਵਾਈਫ ਐਮਸੀ 15 ਨੰਬਰ ਬਾਡ ਦੇ ਵਿੱਚ ਪੈਂਦਾ ਗਲੀ ਨੰਬਰ ਇਹ 22 ਆ ਭਾਗੋ ਰੋਡ ਇਹ ਰਾਤ ਕੋਈ 1 ਵਜੇ ਦੇ ਕਰੀਬ ਆ ਸਾਹਮਣੇ ਜਗਰਾਤਾ ਤੇ ਕੋਈ ਇਹਨਾਂ ਦਾ ਮੇਰਾ ਖਾਲਾ ਕੋਈ ਇਹ ਮੁੰਡੇ ਮੰਡੇ ਸੀਗੇ 12 15 ਤੇ ਉਹਨਾਂ ਨੇ ਆ ਤੁਸੀਂ ਦੇਖ ਲਓ 10 ਗੱਡੀਆਂ ਜਮਾ ਲਗਜ਼ਰੀ ਗੱਡੀਆਂ ਸੀਗੀਆਂ ਜਿਹੜੀਆਂ ਸਾਰੀਆਂ ਪਨਤੀਆਂ ਰਾੜਾਂ ਨਾਲ ਗਡਾਸਾਂ ਨਾਲ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਜਰੂਰ ਇਹਦੀ ਇਨਕੁਆਰੀ ਕਰਨੀ ਚਾਹੀਦੀ ਆ ਕਿਉਂਕਿ ਲੋਕਾਂ ਦੇ ਹਥਿਆਰ ਵੀ ਜਮਾ ਕੀਤੇ ਹੋਏ ਨੇ ਤੇ ਮਾਹੌਲ ਆ ਜਿਹੜਾ ਉੱਡੜਾ ਰਾਲਾ ਬਣਿਆ ਹੋਇਆ ਹੈ ਦੇਖੋ ਪੁਲਿਸ ਨੂੰ ਇਹਨਾਂ ਨੇ ਇਹ ਜਿਵੇਂ ਇਹ ਰਾਤ ਦੱਸਦੇ ਆ ਕਿ ਕਈ ਵਾਰੀ ਇਹਨਾਂ ਨੇ ਫੋਨ ਕੀਤਾ ਕੋਈ ਨਹੀਂ ਆਇਆ ਆ ਹੁਣ ਅਸੀਂ ਫੋਨ ਕੀਤਾ ਸੀਗਾ ਗਿਲ ਸਾਹਿਬ ਜਗਰੂਪ ਸਿੰਘ ਗਿਲ ਤੇ ਉਹ ਮੇਰੇ ਕੁਲਕ ਘੰਟੇ ਤੋਂ ਬਾਅਦ ਆ ਗਏ ਨੇ ਉਸ ਵਾਲੇ ਇਨਕੁਆਰੀ ਕਰੀ ਜਾਂਦੇ ਆ ਪਰ ਇਹਨਾਂ ਨੂੰ ਤੈਹ ਤੱਕ ਜਾਣਾ ਚਾਹੀਦਾ ਅਸੀਂ ਬੇਨਤੀ ਇਹ ਕਰਦੇ ਆ ਕਿ ਕੀ ਕਾਰਨ ਹੈ ਇਹਦੇ ਪਿੱਛੇ ਇੰਨਾ ਇੰਨੀ ਇੰਨਾ ਗੁੱਸਾ ਇਹ ਗੁੱਸਾ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕੋਈ ਸ਼ਰਾਰਤ ਹੈ ਪਿੱਛੇ ਵੱਡੀ ਕੋਈ ਚਾਲ ਹੈ ਕੋਈ ਇਹ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ ਸਿਵਲ ਹੈਂਡ ਥਾਣਾ ਜੀ ਸਰ ਇੰਸਪੈਕਟਰ ਪਾਲਾ ਸਿੰਘ ਜੀ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਜੋ ਕਾਰਵਾਈ ਬਣਦੀ ਹੈ ਘਟਨਾ ਵਾਪਰੀ ਘਟਨਾ ਦਾ ਪਤਾ ਕਰ ਰਹੇ ਨੇ ਜੀ ਇੱਥੇ ਕੋਈ ਜਗਰਤਾ ਦਾ ਹਾਜ਼ਰ ਹੈ ਜਗਰਤਾ ਸੀਗਾ ਉਹਦੇ ਆਧਾਰ ਤੇ ਜਿਹੜੀਆਂ ਗੱਡੀਆਂ ਸੀ ਬਾਹਰ ਖੜੀਆਂ ਸੀ ਉਹ ਗੱਡੀਆਂ ਭੰਨੀਆਂ ਗਈਆਂ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਹਜੇ ਤੱਕ ਦੀ ਜਾਣਕਾਰੀ ਕਿੰਨੀਆਂ ਗੱਡੀਆਂ ਆਪਣੀਆਂ ਪੰਜ ਗੱਡੀਆਂ ਦੱਸ ਰਹੇ ਇਹ ਤਿੰਨ ਮੌਕੇ ਤੇ ਖੜੀਆਂ ਨੇ ਬਾਕੀ ਦੇਖਦੇ ਜੋ ਕਾਰਵਾਈ ਬਣਦੀ ਹੈ